ਚੋਰ ਤਾਂ ਦਾਅ ਹੀ ਭਾਲਦਾ ਹੁੰਦਾ ਵੀ ਕਦੋਂ ਮੌਕਾ ਮਿਲੇ। ਇੱਥੇ ਦੀਵਾਨਾਂ 'ਚ ਵੀ ਆ ਜਾਂਦੇ ਆ ਚੋਰ ਕਈ ਵਾਰੀ, ਉਹ ਵੀ ਦਾਅ ਹੀ ਲਾਉਂਦੇ ਹੁੰਦੇ। ਕੋਈ ਹੋਰ ਨਾ ਦਾਅ ਲੱਗਿਆ, ਜਾਂਦੇ ਜਾਂਦੇ ਜੁੱਤੀ ਵੀ ਪਾ ਕੇ ਲੈ ਜਾਂਦੇ ਅਗਲੇ। ਜੇ ਤਾਂ ਕੰਮ ਚੱਲ ਗਿਆ ਠੀਕ ਹੈ, ਜੇ ਕੋਈ ਫੜਿਆ ਗਿਆ ਫਿਰ ਕਹਿੰਦੇ ਹੈ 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 ਪਤਾ ਹੀ ਨਹੀਂ ਲੱਗਿਆ, ਭੁਲੇਖਾ ਹੀ ਲੱਗ ਗਿਆ, ਆਈਂ ਲੈ ਜਾਂਦੇ। ਚਲੋ ਤੁਹਾਡੀ ਤਾਂ ਗੱਲ ਛੱਡੋ, ਕੇਰਾਂ ਮੇਰੀ ਉਹ ਜੁੱਤੀ ਚੱਕ ਕੇ ਲੈ ਗਿਆ। ਸਾਡੇ ਯੂਪੀ 'ਚ ਦੀਵਾਨ ਮੇਰਾ ਜੋੜਾ ਹੀ ਲੈ ਗਿਆ ਚੱਕ। ਮੈਂ ਵੀ ਉਦੋਂ ਸੋਹਣੀਆਂ ਕੱਢਵੀਆਂ ਜਿਹੀਆਂ ਪਾਉਂਦਾ ਹੁੰਦਾ ਸੀ, ਨੋਕਾਂ ਵਾਲੀਆਂ, ਚੰਗੀਆਂ ਮਹਿੰਗੀਆਂ ਸੰਗਤ ਲਿਆ ਦਿੰਦੀ ਸੀ। ਜਦੋਂ ਮੇਰੀ ਜੁੱਤੀ ਚੱਕੀ ਗਈ, ਕਾਰ ਸੇਵਾ ਵਾਲੇ ਬਾਬੇ ਮੇਰੇ ਨਾਲ, ਮੈਂ ਢਿੱਲਾ ਜਿਹਾ ਹੋ ਗਿਆ। ਮੈਂ ਕਿਹਾ ਬਾਬਾ ਜੀ ਮੇਰੀ ਜੁੱਤੀ ਉਹ ਚੱਕੀ ਗਈ। ਬਾਬੇ ਉਦੋਂ ਗਾਂਹ ਕਹਿੰਦੇ ਤੁਹਾਡੇ ਪਵਾ ਦਿੰਦੇ ਆ ਜੁੱਤੀਆਂ। ਮੈਂ ਬਾਬਾ ਜੀ ਕਾਹਨੂੰ ਪਵਾਉਂਦੇ ਹੋ ਜੁੱਤੀਆਂ? ਨਹੀਂ ਨਹੀਂ, ਕਹਿੰਦੇ ਜੋੜਾ ਪਵਾ ਦਿੰਦੇ ਆ ਤੁਹਾਡੇ। ਬਾਬਾ ਜੀ ਕਾਹਨੂੰ ਢਿੱਲੇ ਜੇ ਹੁੰਨੇ ਹੋ, ਜੋੜਾ ਹੋਰ ਬਣਾ ਦਿੰਦੇ ਆ ਤੁਹਾਨੂੰ। ਮੈਂ ਕਿਹਾ ਜੀ ਮੈਂ ਜੋੜੇ ਦਾ ਫਿਕਰ ਨਹੀਂ ਕਰਦਾ। ਕਹਿੰਦੇ ਕਾਹਦਾ ਫਿਕਰ ਕਰਦੇ ਹੋ? ਮੈਂ ਕਿਹਾ ਜੀ ਐਡਾ ਆਊਗਾ ਕਿਹਦੇ ਆਖੋ ਸਤ, ਮੇਰੇ ਜਿੱਡਾ ਕਿਹੜਾ ਆ ਗਿਆ ਇੱਧਰ ਯੂਪੀ 'ਚ, ਇਹ ਮੇਚ ਕਿਹਦੇ ਆਊਗਾ?
ਚੋਰ ਆਪਦਾ ਦਾਅ ਲਾਉਂਦੇ ਹੁੰਦੇ ਆ।